ਡੀਐਸਪੀ ਦੇ ਵੱਲੋਂ ਬੜੇ ਵੱਡੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਮੇਰਾ ਜੂੜਾ ਪੱਟਿਆ ਸੀਗਾ, ਮੇਰੀ ਵਰਦੀ ਨੂੰ ਹੱਥ ਤੱਕ ਪਾਏ ਗਏ। ਹਾਲਾਂਕਿ ਦੂਜੇ ਪਾਸੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਤਸ਼ੱਦਦ ਕੀਤਾ ਗਿਆ। ਆਖਿਰ ਪੂਰਾ ਵਾਕਿਆ ਕਿਸ ਤਰੀਕੇ ਨਾਲ ਵਾਪਰਿਆ ਸੀਗਾ?
ਕਿਸਾਨ ਉੱਥੇ ਵੱਡੀ ਗਿਣਤੀ ਚ ਆਉਂਦੇ ਆ ਜੀ ਮੈਡਮ ਦੇ ਦਫ਼ਤਰ ਦੇ ਮੂਹਰੇ ਪ੍ਰਦਰਸ਼ਨ, ਗੱਲਬਾਤ ਚੱਲਦੀ ਆ ਬੜੀ ਸ਼ਾਂਤਮਈ ਤਰੀਕੇ ਨਾਲ।
ਜੀ। ਹੂੰ। ਹਾਂਜੀ।
ਪਰ ਜਦੋਂ ਇੱਥੇ ਐਲਾਨ ਹੁੰਦਾ ਵੀ ਮੈਡਮ ਨੂੰ ਆਪਾਂ ਜਾਣ ਨਹੀਂ ਦੇਣਾ ਹੈਗਾ ਅੰਦਰ, ਜਿੰਨਾ ਚਿਰ ਗੱਲ ਨਹੀਂ ਹੁੰਦੀ, ਆਪਾਂ ਗੱਲ ਗੱਲਬਾਤ ਆਪਣੀ ਮਨਾ ਕੇ ਫਿਰ ਮੈਡਮ ਜਾ ਸਕਦੇ ਆ, ਤਾਂ ਮੈਡਮ ਸਮਝ ਨਹੀਂ ਆਈ ਵੀ ਕਿਸ ਲਹਿਜੇ ਨਾਲ ਉਹ ਘਬਰਾਹਟ ਦੇ ਵਿੱਚ ਆਏ।
ਹੂੰ। ਜੀ।
ਤਾਂ ਮੈਡਮ ਨੇ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਜੀ।
ਹੂੰ।
ਅਸੀਂ ਬੜੇ ਹੱਥ ਬੰਨੀ ਉਹਨਾਂ ਮੂਹਰੇ, ਬਹੁਤ ਹੀ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀਆਂ ਕਰੀਆਂ ਵੀ ਇੱਥੇ ਹਜ਼ਾਰਾਂ ਕਿਸਾਨ ਬੈਠੇ ਆ ਜੀ, ਤੁਸੀਂ ਇਹਨਾਂ ਦੇ ਮਸਲਾ ਵੀ ਹੱਲ ਕਰੋ ਤੇ ਇਹਨਾਂ ਦੀ ਗੱਲ ਵੀ ਸੁਣੋ।
ਆਹਾਂ। ਹੂੰ। ਹੂੰ। ਬਿਲਕੁਲ। ਹੂੰ।
ਤਾਂ ਮੈਡਮ ਦੀ ਇੱਕੋ ਹੀ ਗੱਲ ਸੀ, ਤੁਸੀਂ ਔਨ ਰਿਕਾਰਡ ਦੇਖ ਸਕਦੇ ਹੋ, ਮੈਡਮ ਕਹਿੰਦੀ ਸੀ ਮੈਂ ਨਹੀਂ ਰੁਕਣਾ, ਮੈਂ ਗੱਡੀ ਲੈ ਕੇ ਜਾਊਂ। ਜਿਹੜੀ ਕਿਸਾਨਾਂ ਦੇ ਉੱਪਰ ਗੱਡੀ ਚਾੜਨ ਤੱਕ ਮਤਲਬ ਉਹਨਾਂ ਨੇ ਨੌਬਤ ਮਤਲਬ ਆਈ ਜੀ।
ਹੂੰ।
ਤਾਂ ਉਸ ਭੀੜ ਦੇ ਵਿੱਚ ਇਹਨਾਂ ਦੇ ਮੁਲਾਜ਼ਮਾਂ ਨੇ ਧੱਕਾ ਮੁੱਕੀ ਕਰੀ ਜੀ।
ਹੂੰ।
ਉਹ ਧੱਕਾ ਮੁੱਕੀ ਦੇ ਵਿੱਚ ਕੁਝ ਕਿਸਾਨਾਂ ਨੇ ਘੇਰ ਮਤਲਬ ਮੂਹਰੇ ਪੈ ਕੇ ਜਿਹੜਾ ਗੱਡੀ ਸੀਗੀ ਉਹਨੂੰ ਰੋਕਣ ਦੀ ਕੋਸ਼ਿਸ਼ ਕਰੀ।
ਕੋਸ਼ਿਸ਼ ਕੀਤੀ ਹੈ। ਹੂੰ।
ਯਾਨੀ ਉਹ ਤੋਂ ਬਾਅਦ ਮੈਡਮ ਭੜਕ ਜਾਂਦੇ ਨੇ ਬਹੁਤ ਜ਼ਿਆਦਾ।
ਹੂੰ।
ਸੋ ਜਿਹੜੇ ਬਿਆਨ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਾਡੇ ਵਾਲਾਂ ਨੂੰ ਹੱਥ ਲਾਏ, ਸਾਡੀ ਵਰਦੀ ਨੂੰ ਹੱਥ ਲਾਏ, ਸੋ ਇਹ ਬੇਬੁਨਿਆਦ ਇਲਜ਼ਾਮ ਜਿਹੜੇ ਡੀਐਸਪੀ ਮੈਡਮ ਵੱਲੋਂ ਜਾਣੀ ਸੋ ਮੀਡੀਆ ਦੇ ਉੱਪਰ ਪ੍ਰਚਾਰੇ ਜਾਂਦੇ ਆ ਜੀ।
ਹੂੰ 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 ਬਿਲਕੁਲ।
ਧੀਆਂ ਵਰਗੀ ਆ, ਜਾਣੀ ਐਦਾਂ ਦੀ ਨੌਬਤ ਨਾ ਆਈ ਆ ਜੀ, ਨਾ ਹੁਣ ਆ ਸਕਦੀ ਹੈ।
ਹੂੰ।
ਪਰ ਮੈਡਮ ਦਾ ਇੰਨਾ ਗੁੱਸਾ ਕਦੇ ਅਸੀਂ ਅੱਜ ਤੱਕ ਨਹੀਂ ਦੇਖਿਆ।
ਹੂੰ।
ਸਾਡੇ ਸਾਡੇ ਦਵਿੰਦਰ ਕੌਰ ਨੇ ਹਰਦਾਸਪੁਰ ਤੋਂ ਸੂਬਾ ਆਗੂ ਨੇ ਜੀ, ਉਹਨਾਂ ਦੀ ਬਾਲ ਫੜ ਕੇ ਉਹਨਾਂ ਨੂੰ ਥੱਲੇ ਸਿੱਟਿਆ ਗਿਆ, ਗੇੜਾ ਦਿੱਤਾ ਜੀ ਉਹਨੂੰ ਬਾਲਾਂ ਨੂੰ, ਤੇ ਉਹਨਾਂ ਨੇ ਬੜਾ ਆਪਣੇ ਡਿਫੈਂਸ ਦੇ ਵਿੱਚ ਬਚਾਅ ਬਚਾਅ ਕੀਤਾ।
ਹੂੰ। ਹੈਲੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਕਾਲ ਚੈਨਲ ਤੋਂ ਗੱਲ ਕਰ ਰਹੀ ਹਾਂ ਜੀ ਗੁਰਪ੍ਰੀਤ ਕੌਰ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ। ਭਾਈ ਸਾਹਿਬ, ਜਦ ਬੀਤੇ ਦਿਨੀ ਕਿਸਾਨਾਂ ਦੀ ਪੁਲਿਸ ਦੇ ਨਾਲ ਮੁੱਠਭੇੜ ਹੋਈ, ਇੱਕ ਵਾਰੀ ਤੁਸੀਂ ਪੂਰਾ ਵਾਕਿਆ ਜੇਕਰ ਜ਼ਰੂਰ ਆਮ ਲੋਕਾਂ ਦੇ ਸਾਹਮਣੇ ਰੱਖਣਾ ਚਾਹੋ ਤਾਂ, ਕਿਉਂਕਿ ਡੀਐਸਪੀ ਦੇ ਵੱਲੋਂ ਬੜੇ ਵੱਡੇ ਇਲਜ਼ਾਮ ਲਗਾਏ ਗਏ। ਉਹਨਾਂ ਨੇ ਕਿਹਾ ਕਿ ਮੇਰਾ ਜੂੜਾ ਪੱਟਿਆ ਸੀਗਾ, ਮੇਰੀ ਵਰਦੀ ਨੂੰ ਹੱਥ ਤੱਕ ਪਾਏ ਗਏ। ਹਾਲਾਂਕਿ ਦੂਜੇ ਪਾਸੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਦੇ ਵੱਲੋਂ ਜਿਹੜਾ ਤਸ਼ੱਦਦ ਕੀਤਾ ਗਿਆ। ਆਖਿਰ ਪੂਰਾ ਵਾਕਿਆ ਕਿਸ ਤਰੀਕੇ ਨਾਲ ਵਾਪਰਿਆ ਸੀਗਾ?
ਬਿਲਕੁਲ ਮੈਮ ਜੀ, ਗੱਲ ਇਹ ਆ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਲੰਮਾ ਸਮਾਂ ਅਸੀਂ ਕਿਸਾਨ ਜਿਹੜੇ ਨੇ ਉਹ ਸ਼ੰਭੂ ਦੇ ਖਨੌਰੀ ਦੇ ਉੱਤੇ ਟਰਾਲੀਆਂ ਖੜੀਆਂ ਕਰ ਰੱਖ ਕੇ ਵੱਡਾ ਪ੍ਰਦਰਸ਼ਨ ਕੀਤਾ ਇੱਕ ਤਕਰੀਬਨ ਪੂਰੇ ਪੂਰੇ ਭਾਰਤ ਦੇ ਜਿਹੜੇ ਕਿਸਾਨਾਂ ਦੀ ਐਮਐਸਪੀ ਦੀ ਲੜਾਈ ਲੜਨ ਵਾਸਤੇ ਸੈਂਟਰ ਸਰਕਾਰ ਦੇ ਨਾਲ।
ਜੀ। ਜੀ।
ਪਰ ਤਕਰੀਬਨ ਪਿਛਲੀ ਜਿਹੜੀ ਉੱਨੀ ਮਾਰਚ ਆਉਂਦੀ ਆ, ਉਹਨੂੰ ਪੰਜਾਬ ਸਰਕਾਰ ਕਿਸਾਨਾਂ ਤੇ ਤਸ਼ੱਦਦ ਕਰਦੀ ਆ।
ਕਿਸਾਨਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ ਜਿਹੜੇ ਕਿਸਾਨ ਆਗੂ ਆ, ਤੇ ਨਾਲ ਹੀ ਜਿਹੜੇ ਉੱਥੇ ਸਾਡੇ ਸਾਧਨ ਖੜੇ ਸੀਗੇ, ਟਰਾਲੀਆਂ, ਟਰੈਕਟਰ ਜਾਂ ਹੋਰ ਵੱਡੀ ਗਿਣਤੀ ਦੇ ਵਿੱਚ ਏਸੀ, ਕੂਲਰ, ਪੱਖੇ, ਉਹ ਚੱਕ ਕੇ ਪੁਲਿਸ ਆਪਣੇ ਝਾੜੂ ਪਾਰਟੀ ਦੇ ਵਰਕਰਾਂ ਦੇ ਨਾਲ ਉਹਨਾਂ ਨੂੰ ਸਾਈਡ ਤੇ ਸਿੱਟਿਆ ਜਾਂਦਾ ਤੇ ਉਸ ਉਹਨਾਂ ਟਰਾਲੀਆਂ ਦੇ ਵਿੱਚੋਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣੀ ਉੱਥੋਂ ਗਾਇਬ ਹੋ ਜਾਂਦੀਆਂ ਨੇ।
ਜੀ।
ਸੋ ਪਿਛਲੇ ਸਮੇਂ ਦੇ ਵਿੱਚ, ਜਿਵੇਂ ਪਿਛਲੇ ਸਮੇਂ ਦੇ ਵਿੱਚ ਗੁਰਲਾਲ ਘਨੌਰ ਦੇ ਸਾਥੀਆਂ ਤੋਂ ਕਾਫੀ ਟਰਾਲੀਆਂ ਬਰਾਮਦ ਹੁੰਦੀਆਂ ਇਸੇ ਤਰ੍ਹਾਂ ਪਿਛਲੇ ਮਹੀਨੇ ਬਾਈ ਤਰੀਕ ਨੂੰ ਸਾਨੂੰ ਪਤਾ ਲੱਗਦਾ ਵੀ ਨਾਭੇ ਤੋਂ ਝਾੜੂ ਪਾਰਟੀ ਦਾ ਇੱਕ ਬਹੁਤ ਵੱਡਾ ਆਗੂ ਆ ਸੁਜਾਤਾ ਚਾਵਲਾ, ਨਗਰ ਕੌਂਸਲ ਦੀ ਪ੍ਰਧਾਨ ਆ, ਉਹਦੇ ਘਰ ਵਾਲਾ ਜਿਹੜਾ ਪੰਕਜ ਪੱਪੂ ਆ, ਉਹਦੇ ਕੋਲੇ ਵਰਕਸ਼ਾਪ ਦੇ ਵਿੱਚ ਦੋ ਟਰਾਲੀਆਂ ਨੇ ਜੀ।
ਮਿਲੀਆਂ ਜੀ।
ਸੋ ਪੁਲਿਸ ਦੀ ਮਦਦ ਦੇ ਨਾਲ ਉਹ ਟਰਾਲੀਆਂ ਅਸੀਂ ਬਰਾਮਦ ਕਰਦੇ ਹਾਂ, ਪੁਲਿਸ ਦੀ ਹਾਜ਼ਰੀ ਦੇ ਵਿੱਚ ਬਰਾਮਦ ਕਰਦੇ ਹਾਂ ਮਾਲ ਤੇ ਉਹਦੇ ਨਾਲ ਹੀ ਰਾਤ ਨੂੰ ਇੱਕ ਟਰਾਲੀ ਹੋਰ ਇੱਥੇ ਨਾਭੇ ਦੇ ਲਾਗੇ ਮਤਲਬ ਸਾਨੂੰ ਬੰਦਾ ਉਹ ਕੱਢ ਕੇ ਆਉਂਦਾ, ਤੇ ਨਹੀਂ ਤਿੰਨ ਟਰਾਲੀਆਂ ਸਾਨੂੰ ਹਾਸਲ ਹੋ ਜਾਂਦੀਆਂ ਨੇ ਜਾਣੀ ਉਸ ਦੇ ਜੱਦੋਜਹਿਦ ਤੇ ਅਸੀਂ ਕਹਿੰਦੇ ਆ ਵੀ ਇਹ ਤੇ ਐਫ ਆਈ ਆਰ ਦਰਜ ਕਰਕੇ ਤੇ ਮਤਲਬ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ ਜੀ। ਜੀ। ਹੂੰ
ਤੇ ਪੁਲਿਸ ਦੀ ਢਿੱਲੀ ਕਾਰਜਗੁਜ਼ਾਰੀ ਕਰਕੇ, ਅਸੀਂ ਤਾਂ ਇਹ ਕਹਿ ਸਕਦੇ ਹਾਂ ਮਿਲੀ ਭੁਗਤ ਕਰਕੇ, ਉਹ ਜਿਹੜੀ ਜਾਣੀ ਕਾਰਜਗੁਜ਼ਾਰੀ ਆ ਉਹ ਉਹ ਮਤਲਬ ਸਾਨੂੰ ਸੰਤੁਸ਼ਟ ਨਹੀਂ ਕਰ ਪਾਉਂਦੀ ਔਰ ਪੁਲਿਸ ਨੇ ਗ੍ਰਿਫਤਾਰੀ ਵੀ ਨਹੀਂ ਪਾਈ, ਲੇਕਿਨ ਉਹ ਹਫ਼ਤੇ ਦੇ ਵਿੱਚ ਵਿੱਚ ਇੱਕ ਇੱਕ ਐਫ ਆਈ ਆਰ ਦਰਜ ਹੁੰਦੀ ਆ ਉਹਦੇ ਤੇ। ਆਪਣਾ ਗੁਰਚੇਤ ਸਿੰਘ ਲੌਂਗੋਵਾਲ ਦੀ ਟਰਾਲੀ ਸੀਗੀ ਜੀ।
ਜੀ।
ਉਹ ਟਰਾਲੀ ਦੇ ਜ਼ਮਾਨਤ ਲੈ ਜਾਂਦਾ ਜੀ ਇੱਕ ਹਫ਼ਤੇ ਦੇ ਵਿੱਚ ਵਿੱਚ, ਮਤਲਬ ਉਹਨੂੰ ਜ਼ਮਾਨਤ ਮਿਲ ਜਾਂਦੀ ਆ,
ਮਿਲ ਜਾਂਦੀ, ਠੀਕ ਹੈ। ਹੂੰ
ਤੇ ਉਹਦੇ ਬਾਅਦ ਜਿਹੜੀਆਂ ਦੋ ਟਰਾਲੀਆਂ ਖੜਦੀਆਂ ਨੇ ਜੀ, ਅਸੀਂ ਪੁਲਿਸ ਅੱਗੇ ਬੇਨਤੀਆਂ ਕੀਤੀਆਂ ਵੀ ਇਹਨਾਂ ਤੇ ਬਣਦੀ ਕਾਰਵਾਈ ਜਾਂ ਹੋਰ ਜਿਹੜੀਆਂ ਐਫ ਆਈ ਆਰ ਧਾਰਾਵਾਂ ਨੇ ਉਹ ਲਾ ਕੇ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤਾਂ ਪੁਲਿਸ ਦੀ ਜਿਹੜੀ ਨਾਕਾਮੀ ਕਹਿ ਸਕਦੇ ਆ, ਮਤਲਬ ਢਿੱਲ ਕਹਿ ਸਕਦੇ ਆ, ਉਹ ਉਹ ਨਹੀਂ ਮਤਲਬ ਮਤਲਬ ਸਾਨੂੰ ਦੇਖਣ ਨੂੰ ਮਿਲੀ।
ਜੀ।
ਸੋ ਤੋਂ ਬਾਅਦ ਜਿਹੜੀ ਪਿਛਲੀ ਉੱਨੀ ਤਰੀਕ ਨੂੰ ਅਸੀਂ ਐਸਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਪਟਿਆਲਾ ਨੂੰ ਮੰਗ ਪੱਤਰ ਦਿੰਦੇ ਆ ਵੀ ਜਿਹੜੀਆਂ ਦੋ ਟਰਾਲੀਆਂ ਨੇ ਜੀ ਉਹਨਾਂ ਤੇ ਬਣਦੀ ਕਾਰਵਾਈ ਕਰੋ, ਜੇ ਨਹੀਂ ਕਾਰਵਾਈ ਹੁੰਦੀ ਤਾਂ ਤਾਂ ਅਸੀਂ ਡੀਐਸਪੀ ਨਾਭਾ ਦੇ ਦਫ਼ਤਰ ਮੂਹਰੇ ਆਪਣਾ ਪ੍ਰਦਰਸ਼ਨ ਸ਼ਾਂਤਮਈ ਤਰੀਕੇ ਨਾਲ ਕਰਾਂਗੇ ਜੀ। ਸੋ ਕੱਲ ਜਿਵੇਂ ਅਸੀਂ ਤੜਕੇ ਇਹ ਮਤਲਬ ਆਪਣਾ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਸ਼ੁਰੂ ਕਰਦੇ ਆ ਜੀ, ਤਾਂ ਮੈਡਮ ਆਉਂਦੇ ਆ ਜੀ ਤਕਰੀਬਨ ਬਾਰਾਂ ਇੱਕ ਵਜੇ ਤੱਕ ਅਸੀਂ ਇੰਤਜ਼ਾਰ ਕਰਦੇ ਹਾਂ ਵੀ ਸ਼ਾਇਦ ਸਾਡੀ ਮੈਡਮ ਜੀ ਗੱਲ ਸੁਣਨਗੇ, ਪਰ ਮੈਡਮ ਜੀ ਨਾਲ ਕੋਈ ਗੱਲ ਨਹੀਂ ਹੁੰਦੀ।
ਜੀ। ਹੂੰ
ਤੇ ਉਹ ਤੋਂ ਬਾਅਦ ਕਿਸਾਨ ਉੱਥੇ ਵੱਡੀ ਗਿਣਤੀ ਚ ਆਉਂਦੇ ਆ ਜੀ ਮੈਡਮ ਦੇ ਦਫ਼ਤਰ ਦੇ ਮੂਹਰੇ, ਪ੍ਰਦਰਸ਼ਨ, ਗੱਲਬਾਤ ਚੱਲਦੀ ਆ ਬੜੀ ਸ਼ਾਂਤਮਈ ਤਰੀਕੇ ਨਾਲ।
ਜੀ ਹਾਂਜੀ।
ਪਰ ਜਦੋਂ ਇੱਥੇ ਐਲਾਨ ਹੁੰਦਾ ਵੀ ਮੈਡਮ ਨੂੰ ਆਪਾਂ ਜਾਣ ਨਹੀਂ ਦੇਣਾ ਹੈਗਾ ਅੰਦਰ, ਜਿੰਨਾ ਚਿਰ ਗੱਲ ਨਹੀਂ ਹੁੰਦੀ, ਆਪਾਂ ਗੱਲ ਗੱਲਬਾਤ ਆਪਣੀ ਮਨਾ ਕੇ ਫਿਰ ਮੈਡਮ ਜਾ ਸਕਦੇ ਆ ਤਾਂ ਮੈਡਮ ਸਮਝ ਨਹੀਂ ਆਈ ਵੀ ਕਿਸ ਲਹਿਜੇ ਨਾਲ ਉਹ ਘਬਰਾਹਟ ਦੇ ਵਿੱਚ ਆਏ, ਤਾਂ ਮੈਡਮ ਨੇ ਉੱਥੋਂ ਜਾਣ ਦੀ ਕੋਸ਼ਿਸ਼ ਕੀਤੀ ਜੀ।
ਜੀ।
ਅਸੀਂ ਬੜੇ ਹੱਥ ਬੰਨੇ ਉਹਨਾਂ ਮੂਹਰੇ, ਬਹੁਤ ਹੀ ਨਿਮਰਤਾ ਸਹਿਤ ਉਹਨਾਂ ਨੂੰ ਬੇਨਤੀਆਂ ਕਰੀਆਂ ਵੀ ਇੱਥੇ ਹਜ਼ਾਰਾਂ ਕਿਸਾਨ ਬੈਠੇ ਆ ਜੀ, ਤੁਸੀਂ ਇਹਨਾਂ ਦੇ ਮਸਲਾ ਵੀ ਹੱਲ ਕਰੋ ਤੇ ਇਹਨਾਂ ਦੀ ਗੱਲ ਵੀ ਸੁਣੋ।
ਬਿਲਕੁਲ।
ਤਾਂ ਮੈਡਮ ਦੀ ਇੱਕੋ ਹੀ ਗੱਲ ਸੀ, ਤੁਸੀਂ ਔਨ ਰਿਕਾਰਡ ਦੇਖ ਸਕਦੇ ਹੋ, ਮੈਡਮ ਕਹਿੰਦੀ ਸੀ ਮੈਂ ਨਹੀਂ ਰੁਕਣਾ, ਮੈਂ ਗੱਡੀ ਲੈ ਕੇ ਜਾਊਂ, ਜਿਹੜੀ ਕਿਸਾਨਾਂ ਦੇ ਉੱਪਰ ਗੱਡੀ ਚਾੜਨ ਤੱਕ ਮਤਲਬ ਉਹਨਾਂ ਨੇ ਨੌਬਤ ਮਤਲਬ ਆਈ ਜੀ।
ਤਾਂ ਉਸ ਭੀੜ ਦੇ ਵਿੱਚ ਇਹਨਾਂ ਦੇ ਮੁਲਾਜ਼ਮਾਂ ਨੇ ਧੱਕਾ ਮੁੱਕੀ ਕਰੀ ਜੀ।
ਹੂੰ।
ਉਹ ਧੱਕਾ ਮੁੱਕੀ ਦੇ ਵਿੱਚ ਕੁਝ ਕਿਸਾਨਾਂ ਨੇ ਕਿ ਮਤਲਬ ਮੂਹਰੇ ਪੈ ਕੇ ਜਿਹੜਾ ਗੱਡੀ ਸੀਗੀ ਉਹਨੂੰ ਰੋਕਣ ਦੀ ਕੋਸ਼ਿਸ਼ ਕਰੀ।
ਕੋਸ਼ਿਸ਼ ਕੀਤੀ। ਹੂੰ।
ਯਾਨੀ ਉਹ ਤੋਂ ਬਾਅਦ ਮੈਡਮ ਭੜਕ ਜਾਂਦੇ ਨੇ ਬਹੁਤ ਜ਼ਿਆਦਾ।
ਹੂੰ।
ਸੋ ਜਿਹੜੇ ਬਿਆਨ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਸਾਡੇ ਵਾਲਾਂ ਨੂੰ ਹੱਥ ਲਾਏ, ਸਾਡੀ ਵਰਦੀ ਨੂੰ ਹੱਥ ਲਾਏ, ਸੋ ਬੇਬੁਨਿਆਦ ਇਲਜ਼ਾਮ ਜਿਹੜੇ ਡੀਐਸਪੀ ਮੈਡਮ ਵੱਲੋਂ ਜਾਣੀ ਸੋ ਮੀਡੀਆ ਦੇ ਉੱਪਰ ਪ੍ਰਚਾਰੇ ਜਾਂਦੇ ਆ ਜੀ।
ਬਿਲਕੁਲ।
ਸੋ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਹੀਂ ਹੋਈ, ਕਿਉਂਕਿ ਸਾਡੇ ਸਤਿਕਾਰਯੋਗ ਨੇ, ਸਾਡੀ ਭੈਣਾਂ
ਬਿਲਕੁਲ। ਜੀ। ਅੱਜ ਇੱਕ ਤਸਵੀਰ
ਧੀਆਂ ਵਰਗੀ ਆ, ਜਾਣੀ ਐਦਾਂ ਦੀ ਨੌਬਤ ਨਾ ਆਈ ਆ ਜੀ, ਨਾ ਆਉਣ ਆ ਸਕਦੀ ਹੈ।
ਬਿਲਕੁਲ। ਮੈਂ ਤੁਹਾਡੇ ਤੇ ਇੱਕ ਗੱਲ ਹੋਰ ਸਾਂਝੀ ਕਰਾਂਗੀ, ਜੋ ਸਵੇਰ ਤੋਂ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਗਾਲੀ ਗਲੋਚ ਕਰਦਿਆਂ ਡੀਐਸਪੀ ਸਾਹਿਬ ਜਿਹੜੇ ਨਜ਼ਰ ਆ ਰਹੇ ਹੈਗੇ ਉਹਦੇ ਅੰਦਰ, ਔਰ ਖਾਸ ਕਰਕੇ ਕੁਝ ਤਸਵੀਰਾਂ ਦੇ ਵਿੱਚ ਇਹ ਵੀ ਨਜ਼ਰ ਆ ਰਿਹਾ ਕਿ ਡੀਐਸਪੀ ਨੇ ਇੱਕ ਮਹਿਲਾ ਕਿਸਾਨ ਦੇ ਵੀ ਬਾਲ ਜਿਹੜੇ ਉਹ ਫੜੇ ਹੋਏ ਆ। ਉਹਦਾ ਥੋੜਾ ਜਿਹਾ ਜੇ ਤੁਸੀਂ ਡਿਸਕ੍ਰਾਈਬ ਕਰਨਾ ਚਾਹੋ।
ਬਿਲਕੁਲ ਜੀ, ਦੇਖੋ ਜਿਵੇਂ ਇਹ ਮੈਡਮ ਆਉਂਦੇ ਆ ਤਾਂ ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਨਾਲ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਸਾਡੇ ਸੰਘਰਸ਼ ਦੇ ਵਿੱਚ ਬੈਠੀਆਂ ਸੀਗੀਆਂ ਜੀ।
ਜੀ।
ਜਦੋਂ ਮੈਡਮ ਆਉਂਦੀ ਆ ਤਾਂ ਉਹ ਸਾਡੀਆਂ ਭੈਣਾਂ ਮੈਡਮ ਦੇ ਨਾਲ ਗੱਲਬਾਤ ਕਰਦੀਆਂ ਨੇ, ਪਰ ਮੈਡਮ ਦਾ ਇੰਨਾ ਗੁੱਸਾ ਕਦੇ ਅਸੀਂ ਅੱਜ ਤੱਕ ਨਹੀਂ ਦੇਖਿਆ। ਸਾਡੇ ਸਾਡੇ ਦਵਿੰਦਰ ਕੌਰ ਨੇ ਹਰਦਾਸਪੁਰ ਤੋਂ ਸੂਬਾ ਆਗੂ ਨੇ ਜੀ, ਉਹਨਾਂ ਦੀ ਬਾਲ ਫੜ ਕੇ ਉਹਨਾਂ ਨੂੰ ਥੱਲੇ ਸਿੱਟਿਆ ਗਿਆ, ਗੇੜਾ ਦਿੱਤਾ ਜੀ ਉਹਨੂੰ ਬਾਲਾਂ ਨੂੰ, ਤੇ ਉਹਨਾਂ ਨੇ ਬੜਾ ਆਪਣੇ ਡਿਫੈਂਸ ਦੇ ਵਿੱਚ ਬਚਾਅ ਬਚਾਅ ਕੀਤਾ। ਤੇ ਪਰ ਗੱਲ ਇਹ ਆ ਵੀ ਪੱਟੇ ਤਾਂ ਸਾਡੀਆਂ ਮੈਡਮ ਸਾਡੀਆਂ ਭੈਣਾਂ ਦੇ ਇਹਨਾਂ ਨੇ ਵਾਲ ਨਹੀਂ, ਉਲਟਾ ਇਹਨਾਂ ਨੇ ਪ੍ਰਚਾਰਤਾ ਵੀ ਮੇਰੇ ਵਾਲਾਂ ਨੂੰ ਹੱਥ ਪਾਇਆ। ਸੋ ਇਹ ਬੇਬੁਨਿਆਦ ਜਿਹੜੇ ਲਾਏ ਆ, ਸੋ ਸਾਰਾ ਔਨ ਰਿਕਾਰਡ ਹੈ ਜੀ, ਅਸੀਂ ਇਹ ਨਹੀਂ ਕਹਿ ਸਕਦੇ ਕਿਉਂਕਿ ਮੀਡੀਆ ਦੇ ਵਿੱਚ ਅੱਜ ਕੋਈ ਗੱਲ ਛੁਪੀ ਨਹੀਂ ਰਹਿ ਸਕਦੀ, ਕੋਈ ਕਿਸੇ ਦੇ ਝੂਠੇ ਇਲਜ਼ਾਮ ਨਹੀਂ ਲਾ ਸਕਦਾ, ਕੈਮਰਿਆਂ ਦੇ ਸਾਹਮਣੇ ਸਾਰਾ ਕੁਝ ਇਹ ਪ੍ਰਦਰਸ਼ਨ ਹੋਇਆ ਸੋ ਅਸੀਂ ਤੁਹਾਡੇ ਮਾਧਿਅਮ ਨਾਲ ਮਾਧਿਅਮ ਰਾਹੀਂ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਮੈਡਮ ਨੂੰ ਵੀ ਆਖਿਆ ਵੀ ਜੇ ਤੁਹਾਨੂੰ ਕੋਈ ਹੱਥੋਂ ਪਾਈ ਕਰਦਾ ਜਾਂ ਤੁਹਾਡੇ ਕੋਈ ਮਤਲਬ ਵਾਲਾਂ ਨੂੰ ਹੱਥ ਲਾਉਂਦਾ, ਸਾਨੂੰ ਕੋਈ ਤਸਵੀਰ ਦਿਖਾਓ।
ਬਿਲਕੁਲ। ਜੀ। ਬਿਲਕੁਲ।
ਸੋ ਬਣਦੀ ਸਜ਼ਾ ਅਸੀਂ ਖੁਦ ਦੇਵਾਂਗੇ, ਕੋਈ ਐਡੀ ਗੱਲ ਨਹੀਂ ਹੈਗੀ। ਪਰ ਇਹ ਬੇਬੁਨਿਆਦ ਗੱਲਾਂ ਨੇ ਜੀ। ਸਾਡੀ ਇਸ ਸਾਡੇ ਜਿਹੜੇ ਇਨਸਾਫ ਪਸੰਦ ਲੋਕ ਨੇ, ਇਨਸਾਫ ਮੰਗਦੇ ਲੋਕਾਂ ਨਾਲ ਇਹ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ ਸੀਗਾ ਜੀ। ਪਰ ਉਹ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੱਡੇ ਇਹਨਾਂ ਦੇ ਅਧਿਕਾਰੀ ਸੀ,
ਹੂੰ
ਐਸਪੀ ਸਾਹਿਬ ਪਹੁੰਚੇ ਉੱਥੇ ਤੇ ਉਹਨਾਂ ਦੇ ਨਾਲ ਗੱਲਬਾਤ ਹੋਈ, ਤਾਂ ਉਹਨਾਂ ਦੇ ਗੱਲਬਾਤ ਹੋਣ ਤੋਂ ਬਾਅਦ ਇਹ ਜਾਣੀ ਉਹਨਾਂ ਨੇ ਸਾਡੀਆਂ ਮੰਗਾਂ ਮੰਨੀਆਂ ਨੇ। ਉਹਨਾਂ ਨੇ ਜਦੋਂ ਸਾਨੂੰ ਵਿਸ਼ਵਾਸ ਦਿਵਾਇਆ ਤਾਂ ਫਿਰ ਅਸੀਂ ਰਾਤ ਸ਼ਾਮ ਨੂੰ ਲਗਭਗ ਅੱਠ ਵਜੇ ਉੱਥੋਂ ਜੀ ਇਹ ਫੈਸਲਾ ਲਿਆ ਵੀ ਹੁਣ ਜਿੰਨਾ ਚਿਰ ਦੇਖਦੇ ਆ ਇਹਨਾਂ ਦੇ ਵੱਲ ਵੀ ਕਿੰਨਾ ਕਿ ਸਾਡੇ ਮਤਲਬ ਜਿਹੜੀ ਬਣਦੀ ਕਾਰਵਾਈ ਅੱਗੇ ਪਾ ਰਹੇ ਨੇ ਜੀ।
ਬਿਲਕੁਲ ਜੀ। ਜਿਸ ਤਰੀਕੇ ਦੇ ਨਾਲ ਲਗਾਤਾਰ ਅਸੀਂ ਇਹ ਸਾਰੀ ਤਲਖੀ ਨੂੰ ਦੇਖਿਆ, ਕਿ ਹੁਣ ਕਿਸਾਨਾਂ ਦੀ ਡੀਐਸਪੀ ਸਾਹਿਬ ਦੇ ਖਿਲਾਫ ਜਾਂ ਪ੍ਰਸ਼ਾਸਨ ਦੇ ਖਿਲਾਫ ਕੋਈ ਮੰਗ ਹੈ?
ਬਿਲਕੁਲ ਜੀ, ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਮੰਗ ਰੱਖੀ ਆ ਵੀ ਜਿਹੜੀ ਸਾਡੀਆਂ ਟਰਾਲੀ ਚੋਰੀ ਨੇ ਉਹਨਾਂ ਦੀ ਜੇ ਬਣਦੀ ਕਾਰਵਾਈ ਨਹੀਂ ਨਹੀਂ ਹੁੰਦੀ ਹੈਗੀ, ਜਿਵੇਂ ਪਹਿਲਾਂ ਸਾਨੂੰ ਲੱਗ ਰਿਹਾ ਵੀ ਜਿਹੜੀ ਚੋਰਾਂ ਦੇ ਨਾਲ ਜਿਹੜੀ ਇਹ ਪ੍ਰਸ਼ਾਸਨ ਮਿਲ ਕੇ ਚੱਲ ਰਿਹਾ, ਉਹ ਢਿੱਲੀ ਦੀ ਢਿੱਲੀ ਕਾਰਗੁਜ਼ਾਰੀ ਦੇਖੀ, ਮਤਲਬ ਸਾਨੂੰ ਦਿਸੀ, ਤਾਂ ਆਉਣ ਵਾਲੇ ਸਮੇਂ 'ਚ ਪ੍ਰਸ਼ਾਸਨ ਤੇ ਵੀ ਇਹ ਜਿਹੜੇ ਸੰਘਰਸ਼ ਤਿੱਖੇ ਕਰੇ ਜਾਣਗੇ। ਔਰ ਜਿਹੜੀਆਂ ਜਿਹੜੀ ਮੈਡਮ ਨੇ ਦੇਖੋ ਸ਼ਬਦਾਵਲੀ ਸਾਨੂੰ ਗਾਲਾਂ ਵੀ ਕੱਢੀਆਂ ਨੇ, ਔਨ ਰਿਕਾਰਡ ਦਿਖਾ ਸਕਦਾ, ਮੈਡਮ ਵਿੱਚ ਬਹਿੰਦੀ ਆ, ਕਹਿੰਦੀ ਇਹਨਾਂ ਇਹਨਾਂ ਕਿਸਾਨਾਂ ਨੇ ਸਾਡਾ ਦਿਮਾਗ ਖਰਾਬ ਕਰਤਾ, ਗਾਲ ਕੱਢ ਕੇ ਸ਼ਬਦਾਵਲੀ ਬੋਲੀ ਆ, ਤੁਸੀਂ ਸੁਣੀ ਹੈ ਗੱਲ?
ਬਿਲਕੁਲ। ਹੂੰ ਗਾਲ ਕੱਢ ਕੇ ਇਹਨਾਂ ਨੇ ਕਿਹਾ। ਜੀ, ਜੀ।
ਸੋ ਇਸ ਤਰ੍ਹਾਂ ਦੀ ਸ਼ਬਦਾਵਲੀ ਸਾਡੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਨੇ ਜੀ ਸਿੱਧੀਆਂ, ਸਾਡੀਆਂ ਭੈਣਾਂ ਦੇ ਵਾਲ ਪੱਟਿਆ।
ਹੂੰ
ਜਿਹੜੀ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਹ ਮੋਰਚੇ ਦੇ ਵਿੱਚ ਗੱਲ ਵਿਚਾਰ ਕੇ ਤਾਂ ਕੋਈ ਵੱਡਾ ਐਕਸ਼ਨ ਜ਼ਰੂਰ ਅਸੀਂ ਇਸ ਮੁੱਦੇ ਤੇ ਜਾਣੀ ਜ਼ਰੂਰ ਸੋਚਾਂਗੇ ਜੀ, ਵਿਚਾਰਾਂਗੇ ਜੀ ਜ਼ਰੂਰ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।